ਆਖਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਅਕਾਲ ਤਖਤ ਤੇ ਪਹੁੰਚ ਹੀ ਗਏ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅੱਜ ਆਹਮੋ ਸਾਹਮਣੇ ਗੱਲਾਂ ਹੋਈਆਂ ਨੇ, ਆਹਮੋ ਸਾਹਮਣੇ ਸਵਾਲ ਜਵਾਬ ਹੋਏ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਅਕਾਲ ਤਖਤ ਦੀ ਪੰਥਕ ਪੇਸ਼ੀ ਤੋਂ ਬਾਅਦ ਬਾਹਰ ਆਏ ਤਾਂ ਮੀਡੀਆ ਦੇ ਸਾਹਮਣੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਸਾਰੀਆਂ ਗੱਲਾਂ ਖੋਲ੍ਹ ਦਿੱਤੀਆਂ ਨੇ, ਦੱਸ ਦਿੱਤੀਆਂ ਨੇ ਕਿ ਅੰਦਰ ਕੀ ਕੁਝ ਹੋਇਆ ਔਰ ਕਿਹੜੇ ਸਵਾਲ ਜਵਾਬ ਹੋਏ। ਅੱਜ ਆਪਾਂ ਪੂਰੀ ਗੱਲ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅੱਜ ਜਦੋਂ ਮੁੱਖ ਮੰਤਰੀ ਭਗਵੰਤ ਮਾਨ 11:30 ਵਜੇ ਦਰਬਾਰ ਸਾਹਿਬ ਪਹੁੰਚੇ ਤਾਂ ਉਹ ਆਪਣੀ ਗੱਡੀ ਦੇ ਵਿੱਚ ਹੀ ਆਪਣੇ ਜੁੱਤੇ, ਆਪਣੀਆਂ ਜਰਾਬਾਂ ਉਤਾਰ ਕੇ ਤੇ ਨੰਗੇ ਪੈਰੋਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਨੇ। ਉਸ ਤੋਂ ਬਾਅਦ ਅਕਾਲ ਤਖਤ ਤੇ ਜਿਹੜੇ ਸਵਾਲ ਪੁੱਛਣ ਦੇ ਲਈ ਉਹਨਾਂ ਨੂੰ ਬੁਲਾਇਆ ਗਿਆ ਸੀ, ਉੱਥੇ ਅਕਾਲ ਤਖਤ ਦੇ ਸਕੱਤਰੇਤ ਤੇ ਮੁੱਖ ਮੰਤਰੀ ਪੇਸ਼ ਹੋਏ ਨੇ। ਸਾਰਾ ਮੀਡੀਆ ਉੱਥੇ ਸੀ, ਚਾਰ ਚੁਫੇਰੇ ਜਮਘਟਾ ਲੱਗਾ ਹੋਇਆ ਸੀ। ਜਿਹੜੀ ਸਿਕਿਉਰਿਟੀ ਸੀ ਉਹ ਵੀ ਸਿਵਲ ਵਰਦੀਆਂ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਸੀ, ਆਖਰ ਮੁੱਖ ਮੰਤਰੀ ਜੋ ਹੋਏ। ਤਾਂ ਉੱਥੇ ਫਿਰ ਹੋਇਆ ਕੀ ਹੈ? ਦੇਖੋ, ਪਹਿਲੀ ਤਾਂ ਗੱਲ ਮੈਂ ਇੱਥੇ ਸਪਸ਼ਟ ਕਰ ਦਿਆਂ ਕਿ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਅੱਜ ਤੱਕ ਪੰਥ ਨੂੰ ਤੇ ਸਿੱਖੀ ਦੇ ਨਾਂ ਨੂੰ ਆਪਣੀ ਵੋਟ ਪੋਲਿਟਿਕਸ ਦੇ ਲਈ ਬਹੁਤ ਵੱਡੇ ਪੱਧਰ ਤੇ ਵਰਤਦੀਆਂ ਰਹੀਆਂ ਨੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮੀਡੀਆ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਨੇ ਦੱਸੀ ਅੰਦਰਲੀ ਗੱਲਬਾਤ, ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਬੋਲਬਾਣੀ ਤੇ ਬਾਡੀ ਲੈਂਗੁਏਜ ਬਦਲੀ ਹੋਈ ਸੀ। ਅੱਜ ਉਹਨਾਂ ਵਿੱਚ ਪਹਿਲਾਂ ਵਾਰੀ ਤੜਕ, ਭੜਕ ਤੇ ਜਲੌ ਉਹਨਾਂ ਦੀਆਂ ਗੱਲਾਂ 'ਚ ਨਹੀਂ ਸੀ। ਕੀ ਹੋਇਆ ਅੰਦਰ? ਮੁੱਖ ਮੰਤਰੀ ਭਗਵੰਤ ਮਾਨ ਨੇ ਬਾਹਰ ਆ ਕੇ ਦੱਸਿਆ ਹੈ ਕਿ ਮੈਂ ਜਿਹੜਾ ਕੁਝ ਮੈਥੋਂ ਪੁੱਛਿਆ ਗਿਆ ਉਹਨਾਂ ਸਵਾਲਾਂ ਦੇ ਜਵਾਬ ਦੇ ਆਇਆ। ਮੁੱਖ ਮੰਤਰੀ ਨੇ ਕਿਹਾ ਕਿ ਕਾਫੀ ਸਾਰੇ ਪੇਜ ਲਿਖਤੀ ਰੂਪ ਦੇ ਵਿੱਚ ਮੈਂ ਅੰਦਰ ਜਮ੍ਹਾਂ ਕਰਾ ਕੇ ਆਇਆ। ਮੁੱਖ ਮੰਤਰੀ ਨੇ ਕਿਹਾ ਕਿ ਮੈਂ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦਾ ਸਤਿਕਾਰ ਕਰਦਾ। ਮੁੱਖ ਮੰਤਰੀ ਨੇ ਮੀਡੀਆ ਦੇ ਸਾਹਮਣੇ ਅੱਜ ਇਹ ਕਿਹਾ ਕਿ ਅਕਾਲ ਤਖਤ ਅੱਗੇ ਮੇਰਾ ਸਿਰ ਝੁਕਦਾ, ਅਸੀਂ ਅਕਾਲ ਤਖਤ ਤੋਂ ਬਹੁਤ ਛੋਟੇ ਹਾਂ, ਅਕਾਲ ਤਖਤ ਸਾਡੇ ਤੋਂ ਬਹੁਤ ਵੱਡੇ ਆ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਸਾਰੇ ਸਵਾਲਾਂ ਦੇ ਜਵਾਬ ਬੜੀ ਨਿਮਰਤਾ ਨਾਲ ਦਿੱਤੇ। ਪਹਿਲਾਂ ਤਾਂ ਉਹਨਾਂ ਨੂੰ ਦੋ ਸਵਾਲ ਪੁੱਛਣ ਦੇ ਲਈ ਬੁਲਾਇਆ ਗਿਆ ਸੀ। ਇੱਕ ਤਾਂ ਜਿਹੜਾ ਗੁਰੂ ਕੀ ਗੋਲਕ ਤੇ ਉਹਨਾਂ ਨੇ ਸਵਾਲ ਉਠਾਏ ਹੋਏ ਸੀ ਤੇ ਦੂਜਾ ਜਿਹੜਾ ਜਰਨੈਲ ਸਿੰਘ ਭਿੰਡਰਾਂਵਾਲਾ ਹੋਰਾਂ ਦੀਆਂ ਕੁਝ ਵੀਡੀਓ ਉਹਨਾਂ ਨਾਲ ਰਿਲੇਟਡ ਅਜਿਹੀਆਂ ਕਥਿਤ ਤੌਰ ਤੇ ਵਾਇਰਲ ਕੀਤੀਆਂ ਹੋਈਆਂ ਸੀ, ਜਿਹਦੇ ਬਾਰੇ ਉਹਨਾਂ ਨੇ ਸਪਸ਼ਟੀਕਰਨ ਦੇਣਾ ਸੀ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਸਾਹਮਣੇ ਦੱਸਿਆ ਕਿ ਮੈਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ। ਜਿਹੜੀ ਕੁਝ ਵੀਡੀਓ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਬੇਪੱਤੀ ਵਾਲੀਆਂ ਕਥਿਤ ਤੌਰ ਤੇ ਮੁੱਖ ਮੰਤਰੀ ਨਾਲ ਜੋੜੀਆਂ ਗਈਆਂ, ਉਹਦੇ ਬਾਰੇ ਉਹਨਾਂ ਨੇ ਕਿਹਾ ਕਿ ਉਹ ਬਿਲਕੁਲ ਫੇਕ ਵੀਡੀਓ ਨੇ, ਝੂਠੀਆਂ ਵੀਡੀਓ ਨੇ। ਉਹ ਕਹਿੰਦੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੱਸ ਕੇ ਆਇਆ ਵੀ ਉਹਨਾਂ ਵੀਡੀਓ 'ਚ ਮੈਂ ਹੈ ਹੀ ਨਹੀਂ।
ਮੁੱਖ ਮੰਤਰੀ ਨੇ ਦੱਸਿਆ ਕਿ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਹਾ ਵੀ ਇਹਨਾਂ ਵੀਡੀਓ ਦੀ ਜਾਂਚ ਜਿੱਥੋਂ ਮਰਜ਼ੀ ਕਰਾ ਲਓ, ਦੇਸ਼ ਦੀ ਜਿਹੜੀ ਮਰਜ਼ੀ ਫੋਰੈਂਸਿਕ ਲੈਬ ਤੋਂ ਇਹਨਾਂ ਵੀਡੀਓ ਦੀ ਜਾਂਚ ਕਰਾ ਲਈ ਜਾਵੇ, ਆਡੀਓ ਦੀ ਜਾਂਚ ਕਰਾ ਲਈ ਜਾਵੇ। ਇਹ ਮੈਂ ਨਹੀਂ ਆ, ਇਹ ਬਿਲਕੁਲ AI ਨਾਲ ਬਣੀਆਂ ਫੇਕ ਵੀਡੀਓ ਨੇ। ਦੂਜਾ, ਮੁੱਖ ਮੰਤਰੀ ਨੇ ਦੂਜੇ ਸਵਾਲਾਂ ਦੇ ਜਵਾਬ 'ਚ ਇਹ ਦੱਸਿਆ ਕਿ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਕਿਹਾ ਬਈ ਬਹੁਤ ਸਾਰਾ ਚੜ੍ਹਾਵਾ ਜਿਹੜਾ ਚੜ੍ਹਦਾ, ਉਹਦਾ ਜਿਹੜਾ ਹਿਸਾਬ ਕਿਤਾਬ ਹੈ, ਉਹਦੇ ਸੰਬੰਧੀ ਸਾਡੇ ਕੋਲ ਬਹੁਤ ਸਾਰੇ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਹੋਈਆਂ ਨੇ ਔਰ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਉਹ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਉਹ ਅੱਜ ਅਕਾਲ ਤਖਤ ਸਾਹਿਬ ਦੇ ਉੱਪਰ ਦੇ ਕੇ ਵੀ ਆਇਆ। ਉਹਨਾਂ ਨੇ ਇਹ ਕਿਹਾ, ਉਹ ਕਹਿੰਦੇ ਕਿ ਹਿਸਾਬ ਕਿਤਾਬ ਤਾਂ ਮਿਲਣਾ ਚਾਹੀਦਾ। ਉਹ ਇਹ ਕਹਿੰਦੇ ਕਿ ਸਾਡਾ ਸਿੱਖ ਪੰਥ ਬਹੁਤ ਕੁਰਬਾਨੀਆਂ ਨਾਲ ਬਣਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ, ਉਹ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਉਹਦੇ ਵਿੱਚ ਚੁਣੇ ਹੋਏ ਬੰਦੇ ਆ ਤੇ ਬੰਦਿਆਂ ਦੇ ਵਿੱਚ ਗਲਤੀਆਂ ਵੀ ਹੋ ਸਕਦੀਆਂ, ਘਾਟਾਂ ਵੀ ਹੋ ਸਕਦੀਆਂ, ਚੰਗਿਆਈਆਂ ਵੀ ਹੋ ਸਕਦੀਆਂ। ਇਸ ਕਰਕੇ ਉਹਨਾਂ ਬੰਦਿਆਂ ਦੁਆਰਾ ਕੀ ਸਭ ਕੁਝ ਸਹੀ ਕੀਤਾ ਜਾ ਰਿਹਾ, ਇਹਦੇ ਉੱਪਰ ਕੁਝ ਸਵਾਲ ਮੈਂ ਕੀਤੇ ਸੀ ਔਰ ਅੱਜ ਮੈਂ ਉਹਦਾ ਸਪਸ਼ਟੀਕਰਨ ਦੇ ਕੇ ਆਇਆ। ਮੁੱਖ ਮੰਤਰੀ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੀ ਮੈਂ ਬਹੁਤ ਸਤਿਕਾਰ ਕਰਦਾ, ਉਹ ਹਮੇਸ਼ਾ ਹੀ ਸਾਡੀ ਮਿੰਨੀ ਪਾਰਲੀਮੈਂਟ ਹੈ ਤੇ ਰਹੇਗੀ। ਔਰ ਮੁੱਖ ਮੰਤਰੀ ਨੂੰ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਕਿ ਜਿਹੜਾ 328 ਸਰੂਪ ਗਾਇਬ ਹੋਣ ਵਾਲਾ ਮਾਮਲਾ ਸੀ, ਜਿਹਦੇ ਉੱਪਰ ਤੁਸੀਂ ਜਾਂਚ ਕਮੇਟੀ ਵੀ ਗਠਿਤ ਕੀਤੀ ਹੈ, ਪਰਚਾ ਵੀ ਦਰਜ ਕੀਤਾ ਹੈ, ਉਸ ਮਾਮਲੇ 'ਚ ਅੱਗੇ ਕੀ ਕਰ ਰਹੇ ਹੋ? ਮੁੱਖ ਮੰਤਰੀ ਨੂੰ ਪੱਤਰਕਾਰਾਂ ਨੇ ਇਹ ਵੀ ਪੁੱਛਿਆ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਬਈ ਅਸੀਂ ਕੱਲ੍ਹ 169 ਸਰੂਪ ਬਰਾਮਦ ਕਰ ਲਏ ਨੇ, ਉਹ ਕੀ ਮਾਮਲਾ ਹੈ? ਤਾਂ ਇਹਦੇ ਉੱਪਰ ਮੁੱਖ ਮੰਤਰੀ ਨੇ ਸਪਸ਼ਟੀਕਰਨ ਦਿੱਤੇ ਆ। ਉਹਨਾਂ ਨੇ ਕਿਹਾ ਅਸੀਂ ਪੂਰਾ ਜ਼ੋਰ ਲਾ ਕੇ ਉਹ ਜਿਹੜੇ ਸਰੂਪ ਹੈ ਉਹਦਾ ਪਤਾ ਲਾਉਣਾ ਚਾਹੁੰਦੇ ਆ ਵੀ ਉਹ ਸਰੂਪ ਕਿੱਧਰ ਗਏ, ਕੀ ਗੜਬੜ ਹੈ, ਕੀ ਕਹਾਣੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਜਿਹੜੇ ਕੱਲ੍ਹ 169 ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਏ ਸਰੂਪ ਮਿਲੇ ਨੇ, ਜਿਨ੍ਹਾਂ ਦਾ 30 ਦਾ ਰਿਕਾਰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈਗਾ ਤੇ 139 ਦਾ ਰਿਕਾਰਡ ਹੈ ਨਹੀਂਗਾ। ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਤਾਂ ਸਗੋਂ ਪਤਾ ਲਾ ਕੇ ਤੇ ਅਕਾਲ ਤਖਤ ਦੇ ਸਾਹਮਣੇ ਹੀ ਇਹ ਮਾਮਲਾ ਰੱਖਣਾ ਚਾਹੁੰਦੇ ਆ ਵੀ ਅਕਾਲ ਤਖਤ ਸਾਹਿਬ ਇਹਦੇ ਉੱਪਰ ਫੈਸਲਾ ਲਵੇ ਵੀ ਆਹ ਕੀ ਹੋ ਰਿਹਾ ਤੇ ਕਿਉਂ ਹੋ ਰਿਹਾ, ਗੁਰੂ ਸਾਹਿਬ ਦੇ ਸਰੂਪ ਜਿਹੜੇ ਨੇ ਉਹ ਕਿੱਧਰ ਜਾਂਦੇ ਨੇ ਔਰ ਜਿਹੜੇ ਇਹ ਸਰੂਪ ਮਿਲੇ ਨੇ ਇਹ ਕਿੱਥੇ ਇਹਨਾਂ ਦੀ ਛਪਾਈ ਹੋਈ ਹੈ, ਕਿਹਨੇ ਇਹਨਾਂ ਨੂੰ ਛਾਪਿਆ ਔਰ ਜਿੱਥੋਂ ਮਿਲੇ ਨੇ ਉੱਥੇ ਕਿਵੇਂ ਪਹੁੰਚੇ? ਉਹ ਕਹਿੰਦੇ ਅਸੀਂ ਤਾਂ ਸਾਡੇ ਗੁਰੂ ਸਾਹਿਬ ਦੇ ਪ੍ਰਤੀ ਹਮੇਸ਼ਾ ਜ਼ਿੰਮੇਵਾਰ ਆ। ਅੱਜ ਜਿਹੜੀ ਮੁੱਖ ਮੰਤਰੀ ਦੀ ਗੱਲ ਕਰਨ ਦੀ ਭਾਸ਼ਾ ਸੀ, ਉਹ ਜਿਵੇਂ ਉਹ ਪਹਿਲਾਂ ਕਟਾਕਸ਼ ਬੋਲਦੇ ਨੇ, ਜਿਵੇਂ ਕੱਲ ਮਾਘੀ ਦੇ ਮੇਲੇ ਤੇ ਉਹਨਾਂ ਨੇ ਭਾਸ਼ਣ ਦਿੱਤਾ ਤਾਂ ਜਿਵੇਂ ਉਹ ਉੱਥੇ ਬੋਲੇ ਵਿਅੰਗਮਈ ਤਰੀਕੇ ਨਾਲ, ਉਦਾਂ ਅੱਜ ਉਹਨਾਂ ਨੇ ਕੁਝ ਨਹੀਂ ਬੋਲਿਆ। ਸ਼ਾਇਦ ਉਹਨਾਂ ਦੇ ਦਿਮਾਗ 'ਚ ਇਹ ਸੀ ਕਿ ਮੈਂ ਗੁਰੂ ਘਰ 'ਚ ਖੜਾ, ਮੈਂ ਦਰਬਾਰ ਸਾਹਿਬ 'ਚ ਖੜਾ, ਤਾਂ ਇੱਥੇ ਨਿਮਰਤਾ ਰੱਖਣੀ ਜ਼ਰੂਰੀ ਹੈ, ਕਿ ਜਾਂ ਫਿਰ ਮਤਲਬ ਉਹ ਜਿਹੜੀ ਨਿਮਰਤਾ ਉਹ ਦਿਖਾ ਰਹੇ ਸੀ ਉਹ ਉਹਨਾਂ ਦੀਆਂ ਕਿਸੇ ਸਿਆਸੀ ਗਿਣਤੀਆਂ ਮਿਣਤੀਆਂ 'ਚੋਂ ਵੀ ਹੋ ਸਕਦੀ ਹੈ। ਪਰ ਮੁੱਖ ਮੰਤਰੀ ਨੇ ਅੱਜ ਬੜੀ ਲਿਆਕਤ ਨਾਲ ਪੱਤਰਕਾਰਾਂ ਨੇ ਜਿਹੜਾ ਵੀ ਸਵਾਲ ਪੁੱਛਿਆ ਉਹਦਾ ਜਵਾਬ ਦਿੱਤਾ ਹੈ। ਪੱਤਰਕਾਰਾਂ ਨੇ ਇਹ ਵੀ ਕਿਹਾ ਵੀ ਤੁਸੀਂ ਇੱਕ ਬੇਅਦਬੀਆਂ ਦੇ ਉੱਪਰ ਇੱਕ ਕਾਨੂੰਨ ਲੈ ਕੇ ਆ ਰਹੇ ਸੀਗੇ ਤੇ ਉਹ ਕਾਨੂੰਨ ਦਾ ਕੀ ਬਣਿਆ? ਤਾਂ ਮੁੱਖ ਮੰਤਰੀ ਸਾਹਿਬ ਨੇ ਇਹਦਾ ਵੀ ਜਵਾਬ ਦਿੱਤਾ ਹੈ। ਉਹ ਕਹਿੰਦੇ ਵੀ ਅਸੀਂ ਜਦੋਂ ਕੋਈ ਵੀ ਕਾਨੂੰਨ ਬਣਨਾ ਹੁੰਦਾ ਤਾਂ ਉਹ ਕਾਨੂੰਨ ਦੇ ਸੰਬੰਧੀ ਹਰ ਧਰਮ ਦੇ ਬਹੁਤ ਸਾਰੇ ਵਿਦਵਾਨਾਂ ਦੀ ਰਾਏ ਲਈ ਜਾਂਦੀ ਹੈ ਤੇ ਵਿਦਵਾਨਾਂ ਦੀਆਂ ਰਾਇਆਂ ਲੈਣ ਤੋਂ ਬਾਅਦ ਹੀ ਫਿਰ ਨਵਾਂ ਕਾਨੂੰਨ ਜਿਹੜਾ ਉਹ ਬਣਦਾ ਹੁੰਦਾ। ਹਰ ਪੱਖ ਤੋਂ ਵਿਚਾਰਨਾ ਜ਼ਰੂਰੀ ਹੁੰਦਾ। ਕਿਸੇ ਵੀ ਗੱਲ ਦੇ ਕਈ ਸਾਰੇ ਪੱਖ ਹੁੰਦੇ ਨੇ ਤੇ ਹਰ ਪੱਖ ਤੋਂ ਗੱਲ ਨੂੰ ਵਿਚਾਰਨਾ ਇਹੀ ਸਹੀ ਤਰੀਕਾ ਹੁੰਦਾ। ਮੁੱਖ ਮੰਤਰੀ ਨੂੰ ਪੱਤਰਕਾਰਾਂ ਨੇ ਹੋਰ ਵੀ ਸਵਾਲ ਕੀਤੇ, ਜਿਨ੍ਹਾਂ ਦੇ ਵਿੱਚ ਬੇਅਦਬੀ ਕਾਂਡ ਜਿਹੜੇ ਪਹਿਲਾਂ ਹੋਏ ਉਹਨਾਂ ਨਾਲ ਸੰਬੰਧਿਤ ਸਵਾਲ ਸਨ, ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਨੂੰ ਹੋਰ ਵੀ ਕਈ ਤਰ੍ਹਾਂ ਦੇ ਨਿੱਜੀ ਸਵਾਲ ਉਹਨਾਂ ਦੀ ਸਰਕਾਰ ਬਾਰੇ ਪੁੱਛਣ ਦੀ ਕੋਸ਼ਿਸ਼ ਪੱਤਰਕਾਰਾਂ ਨੇ ਕੀਤੀ। ਕਈ ਸਵਾਲਾਂ ਦੇ ਜਵਾਬ ਦੇਣ ਤੋਂ ਮੁੱਖ ਮੰਤਰੀ ਜਿਹੜੇ ਆ ਉਹ ਇੰਜ ਵੀ ਲੱਗਾ ਵੀ ਪੱਤਰਕਾਰਾਂ ਨੇ ਸਵਾਲ ਪੁੱਛਿਆ ਪਰ ਦੂਜੇ ਨੇ ਫਿਰ ਪੁੱਛ ਲਿਆ ਤੇ ਉਹ ਪਹਿਲਾ ਸਵਾਲ ਜਿਹੜਾ ਉਹ ਵਿਚਾਲੇ ਰੁਲ ਗਿਆ। ਹੁਣ ਅੱਜ ਪੱਤਰਕਾਰਾਂ ਨੇ ਇਹ ਵੀ ਪੁੱਛਿਆ ਵੀ ਜਿਹੜਾ ਤੁਸੀਂ ਇਹ ਕਿਹਾ ਸੀਗਾ ਬਈ ਜਦੋਂ ਮੈਂ ਪੇਸ਼ ਹੋਵਾਂਗਾ ਤਾਂ ਉਹਦਾ ਲਾਈਵ ਟੈਲੀਕਾਸਟ ਕੀਤਾ ਜਾਵੇ ਚੈਨਲਾਂ ਤੇ, ਤੁਸੀਂ ਇਹ ਮੰਗ ਰੱਖੀ ਸੀ, ਤਾਂ ਉਹ ਮੰਗ ਤੁਸੀਂ ਅੱਜ ਵੀ ਰੱਖੀ ਹੈ? ਤਾਂ ਮੁੱਖ ਮੰਤਰੀ ਨੇ ਇਸ ਗੱਲ ਦੇ ਉੱਪਰ ਕਿਨਾਰਾ ਕੀਤਾ। ਉਹਨਾਂ ਨੇ ਕਿਹਾ ਬਿਲਕੁਲ ਨਹੀਂ, ਅੱਜ ਮੈਂ ਇਹ ਮੰਗ ਨਹੀਂ ਰੱਖੀ ਔਰ ਇਹ ਅਧਿਕਾਰ ਖੇਤਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੈ। ਅੱਜ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲ ਤਖਤ ਸਾਹਿਬ ਨੂੰ ਉਚਿਆਉਣ ਦੀ ਕੋਸ਼ਿਸ਼ ਕੀਤੀ, ਵਡਿਆਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਸ਼੍ਰੋਮਣੀ ਕਮੇਟੀ ਦੇ ਉੱਪਰ ਕਈ ਸਵਾਲ ਖੜੇ ਅੱਜ ਵੀ ਉਹਨਾਂ ਨੇ ਕੀਤੇ ਨੇ ਔਰ ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਬਹੁਤ ਨਿਮਾਣੇ ਵਿਅਕਤੀ ਵਜੋਂ ਅੱਜ ਪੇਸ਼ ਕਰਦੇ ਨਜ਼ਰ ਆਏ ਨੇ। ਹੁਣ ਇਸ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਇੱਕ ਗੱਲ ਜਿਹੜੀ ਕੱਲ ਮਾਘੀ ਦੇ ਮੇਲੇ ਤੇ ਵਾਪਰੀ ਹੈ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨੀ।
ਕੱਲ ਮਾਘੀ ਦੇ ਮੇਲੇ ਤੇ ਸਾਰੀਆਂ ਪਾਰਟੀਆਂ ਨੇ ਸਿਆਸੀ ਕਾਨਫਰੰਸਾਂ ਕੀਤੀਆਂ, ਅਕਾਲੀ ਦਲ ਨੇ ਕੀਤੀ, ਬੀਜੇਪੀ ਨੇ ਕੀਤੀ, ਆਮ ਆਦਮੀ ਪਾਰਟੀ ਨੇ ਕੀਤੀ। ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਐਲਾਨ ਕੀਤੇ, ਜਿਨ੍ਹਾਂ ਦੇ ਵਿੱਚ ਇੱਕ ਬਹੁਤ ਵੱਡਾ ਐਲਾਨ ਕੀਤਾ। ਉਹ ਇਹ ਸੀਗਾ ਵੀ ਜਿਹੜਾ ਅਸੀਂ ਬੀਬੀਆਂ ਨੂੰ, ਔਰਤਾਂ ਨੂੰ 1000 ਰੁਪਈਆ ਮਹੀਨਾ ਦੇਣ ਦਾ ਵਾਅਦਾ ਕੀਤਾ ਹੋਇਆ, ਉਹ ਅਸੀਂ ਅਗਲੇ ਬਜਟ ਦੇ ਵਿੱਚ ਪੂਰਾ ਕਰਨ ਜਾ ਰਹੇ ਹਾਂ। ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਕਮਾਊ ਪੁੱਤ ਹੋਵੇ ਤਾਂ ਮਾਵਾਂ ਉਹਦੇ ਤੋਂ ਉਮੀਦ ਕਰਦੀਆਂ ਨੇ, ਤਾਂ ਫਿਰ ਆਪਣੇ ਆਪ ਨੂੰ ਆਪੇ ਕਮਾਊ ਪੁੱਤ ਕਹਿ ਕੇ ਤੇ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਉਹ 1000 ਰੁਪਈਆ ਅਗਲੇ ਬਜਟ ਤੱਕ ਦੇਵਾਂਗੇ। ਪਰ ਇਹਦੇ ਉੱਪਰ ਵੱਡੇ ਸਵਾਲ ਖੜੇ ਹੋਏ। ਕਿਉਂ? ਕਿਉਂਕਿ 2022 ਚ ਜਦੋਂ ਵੋਟਾਂ ਲੈਣ ਦੇ ਲਈ ਇਹ ਗਰੰਟੀ ਦਿੱਤੀ ਗਈ ਸੀ, ਤਾਂ ਜੇਕਰ ਉਦੋਂ ਇਹ ਬੋਲਿਆ ਜਾਂਦਾ ਵੀ ਭਾਈ 4 ਸਾਲ ਜਦੋਂ ਪੂਰੇ ਹੋ ਕੇ ਬੀਤ ਜਾਣਗੇ ਤੇ ਆਖਰੀ ਸਾਲ ਦੇ ਕੁਝ ਮਹੀਨੇ ਬਚਣਗੇ, ਉਦੋਂ ਅਸੀਂ ਦੇਣ ਬਾਰੇ ਗੱਲਾਂ ਕਰਾਂਗੇ, ਸੋਚਾਂਗੇ ਜਾਂ ਦੇਵਾਂਗੇ, ਤਾਂ ਫਿਰ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਨਾ ਬਣਦੀ। ਕਿਉਂਕਿ ਮੈਨੂੰ ਇੰਜ ਲੱਗਦਾ ਕਿ 50% ਦੀ ਵੋਟ ਬੀਬੀਆਂ ਦੀ ਹੁੰਦੀ ਆ, ਔਰਤਾਂ ਦੀ, ਤਾਂ ਉਹਦੇ ਵਿੱਚੋਂ ਵੱਡੀ ਗਿਣਤੀ ਵੋਟ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਪਈ ਕਿਉਂਕਿ ਬੀਬੀਆਂ ਨੂੰ ਐ ਸੀਗਾ ਹਰ ਘਰ 'ਚ 2 ਜਾਂ 3 ਔਰਤਾਂ ਤਾਂ ਹੁੰਦੀਆਂ ਹੀ ਨੇ, ਨੂੰਹ ਸੱਸ ਤਾਂ ਹੁੰਦੀਆਂ ਹੀ ਨੇ, ਕਈ ਵਾਰੀ ਪੋਤੀ ਵੀ ਹੁੰਦੀ ਹੈ ਜਾਂ ਇਸ ਤੋਂ ਵੱਧ ਔਰਤਾਂ, ਤਾਂ 2 ਜਾਂ 3 ਔਰਤਾਂ ਤਾਂ ਹਰ ਘਰ 'ਚ ਹੈਗੀਆਂ ਨੇ ਨਾ। ਤਾਂ ਉਹਨਾਂ ਨੂੰ ਇੰਜ ਲੱਗਿਆ ਕਿ 3000 ਰੁਪਈਆ ਇੱਕ ਆਮ ਨਾਰਮਲ ਪਰਿਵਾਰ ਦਾ ਰਸੋਈ ਖਰਚ ਹੁੰਦਾ, ਵੀ ਚਲੋ ਰਸੋਈ ਖਰਚ ਸਾਰਾ ਜਿਹੜਾ ਉਹ ਤਾਂ ਸਰਕਾਰ ਵੱਲੋਂ ਮਿਲ ਜਾਇਆ ਕਰੇਗਾ, ਦੁੱਧ, ਖੰਡ, ਪੱਤੀ, ਸਾਬਣ, ਘਿਓ, ਤੇਲ, ਇਹ ਸਾਰਾ ਕੁਝ ਤਾਂ 3000 ਰੁਪਈਏ ਨਾਲ ਮਹੀਨੇ ਦਾ ਆ ਜਾਂਦਾ ਨਾ। ਤਾਂ ਬਹੁਤ ਵੱਡੇ ਪੱਧਰ ਤੇ ਇਸ ਗਰੰਟੀ ਦਾ, ਇਸ ਨਾਅਰੇ ਦਾ ਜਿਹੜਾ ਫਾਇਦਾ ਉਹ ਆਮ ਆਦਮੀ ਪਾਰਟੀ ਨੂੰ ਮਿਲਿਆ। ਪਰ ਉਸ ਤੋਂ ਬਾਅਦ 4 ਸਾਲ ਬੀਤ ਗਏ, ਅੱਜ ਤੱਕ ਧੇਲੀ ਵੀ ਦਿੱਤੀ ਨਹੀਂ ਗਈ। ਤੁਸੀਂ ਦੇਖੋ, ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਐਲਾਨ ਕੀਤਾ ਤਾਂ ਬਹੁਤ ਸਾਰੇ ਲੋਕਾਂ ਨੇ ਸਵਾਲ ਪੁੱਛੇ ਨੇ, ਕਮੈਂਟ ਕੀਤੇ ਨੇ। ਲੋਕਾਂ ਨੇ ਇਹ ਪੁੱਛਿਆ ਵੀ ਕੀ ਤੁਸੀਂ ਬਕਾਇਆ ਦਓਗੇ? ਕਿਉਂਕਿ ਪਿਛਲੇ ਦਿਨੀ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਝੱਲ ਖੰਡਾਇਆ ਜਦੋਂ ਉਹਨਾਂ ਨੇ ਇਹ ਕਿਹਾ ਵੀ 5 ਸਾਲ ਇਹਨਾਂ ਦੇ ਬੀਤ ਚੱਲੇ ਨੇ ਤੇ ਔਰਤਾਂ ਨੂੰ 1000 ਰੁਪਈਆ ਮਹੀਨਾ ਇਹਨਾਂ ਨੇ ਦਿੱਤਾ ਨਹੀਂ, 12,000 ਇੱਕ ਸਾਲ ਦਾ ਇੱਕ ਔਰਤ ਦਾ ਬਣਦਾ ਹੈ। ਤੇ ਫਿਰ ਉਹਨਾਂ ਨੇ ਜਦੋਂ ਕਾਊਂਟਿੰਗ ਕੀਤੀ, ਕਹਿੰਦੇ ਬਾਰ੍ਹੋਂ ਪੰਜਾ 48। ਤਾਂ ਇਹਦੇ ਉੱਪਰ ਬਹੁਤ ਸਾਰੇ ਸਵਾਲ ਲੋਕਾਂ ਨੇ ਉਠਾਏ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਕਿਹਾ, ਕਹਿੰਦੇ ਵੀ ਦੇਖੋ ਇਹ ਰਾਜੇ ਵੜਿੰਗ ਨੂੰ ਤਾਂ ਪਤਾ ਹੀ ਨਹੀਂ, ਬਾਰ੍ਹੋਂ ਪਏ ਤਾਂ 60 ਹੁੰਦਾ, ਇਹ 48 ਕਹੀ ਜਾਂਦਾ। ਮੁੱਖ ਮੰਤਰੀ ਭਗਵੰਤ ਮਾਨ ਨੂੰ ਫਿਰ ਇੱਥੇ ਆਪਾਂ ਸਵਾਲ ਕੀਤੇ ਵੀ ਮੁੱਖ ਮੰਤਰੀ ਸਾਹਿਬ, ਰਾਜੇ ਵੜਿੰਗ ਨੇ ਤਾਂ ਚਲੋ ਜਿਹੜੀ ਕਾਊਂਟਿੰਗ ਹੈ ਉਹਦੇ ਵਿੱਚ ਗਲਤੀ ਕਰਤੀ, ਪਰ ਤੁਹਾਨੂੰ ਤਾਂ ਠੀਕ ਕਾਊਂਟਿੰਗ ਆਉਂਦੀ ਹੈ, ਤੁਹਾਨੂੰ ਤਾਂ ਪਤਾ ਹੈ ਬਾਰ੍ਹੋਂ ਪੰਜਾ 48 ਨਹੀਂ 60 ਹੁੰਦਾ ਹੈ। ਤਾਂ ਹੁਣ ਵੀ ਜੇਕਰ ਤੁਸੀਂ ਦਿੰਦੇ ਨਹੀਂ ਤਾਂ ਫਿਰ ਕਾਰਨ ਕੀ ਹੈ?
ਹੁਣ ਦੇਖੋ, ਪਿਛਲੀਆਂ ਸਰਕਾਰਾਂ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਕਹਿੰਦੇ ਹੁੰਦੇ ਸੀ ਵੀ ਇਹ ਕੀ ਕਰਦੇ ਨੇ, ਪਹਿਲਾਂ ਕੁਝ ਕਰਦੇ ਨਹੀਂ ਤੇ ਅਖੀਰਲੇ ਮਹੀਨਿਆਂ 'ਚ ਆ ਕੇ ਲੋਕਾਂ ਨੂੰ ਬੁੱਧੂ ਬਣਾਉਣ ਦੇ ਲਈ ਇਹ ਆਪਣੇ ਕੀਤੇ ਵਾਅਦਿਆਂ 'ਚੋਂ ਕੁਝ ਕੁ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਖੁਦ ਇੰਜ ਨਹੀਂ ਕੀਤਾ? ਹੁਣ ਉਹ ਕਹਿੰਦੇ ਨੇ ਕਿ ਅਗਲੇ ਬਜਟ 'ਚ ਔਰਤਾਂ ਨੂੰ 1000 ਦਿਆਂਗੇ। ਅਗਲੇ ਬਜਟ ਤੋਂ ਬਾਅਦ ਸਰਕਾਰ ਕਿੰਨੇ ਦਿਨ ਰਹਿ ਜਾਣੀ ਹੈ ਚੋਣ ਜਾਬਤਾ ਲੱਗਣ ਤੱਕ? ਆਖਰੀ ਸਾਲ ਸਰਕਾਰ ਦਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ, ਤਾਂ ਮੰਨਦੇ ਨੇ ਨਾ ਮਾਨ ਸਾਹਿਬ ਆਪ। ਤਾਂ ਫਿਰ ਇਹਦਾ ਮਤਲਬ ਹੈ ਕਿ ਕੁਝ ਮਹੀਨੇ, ਸਿਰਫ ਕੁਝ ਮਹੀਨੇ ਦੇ ਕੇ ਕੀ ਪਿਛਲੀਆਂ ਸਰਕਾਰਾਂ ਤੇ ਜਿਹੜਾ ਤੰਜ ਆਪ ਕੱਸਦੇ ਸੀ, ਜਿਹੜਾ ਕਮੈਂਟ ਕਰਦੇ ਸੀ, ਉਹੀ ਗੱਲ ਹੀ ਭਗਵੰਤ ਮਾਨ ਸਾਹਿਬ ਆਪ ਨਹੀਂ ਕਰਨੀ ਚਾਹੁੰਦੇ? ਹੁਣ ਇਹਦੇ ਉੱਪਰ ਤੁਸੀਂ ਆਪਣਾ ਜਵਾਬ ਦਿਓ। ਆਪਾਂ ਫੇਰ ਗੱਲ ਕਰਦੇ ਹਾਂ ਜਿਹੜੀ ਅੱਜ ਮੁੱਖ ਮੰਤਰੀ ਦੀ ਪੇਸ਼ੀ ਹੋਈ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਆਪਣੇ ਜਵਾਬ ਦਿੱਤੇ ਦੇ। ਹੁਣ ਵੇਖਣਾ ਇਹ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਅਕਾਲੀ ਫੂਲਾ ਸਿੰਘ ਵਾਂਗ ਫੈਸਲਾ ਲੈਣਗੇ? ਤੁਹਾਨੂੰ ਪਤਾ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਸੀ ਤੇ ਉਹਨਾਂ ਨੇ ਉਸ ਟਾਈਮ ਕੋੜੇ ਮਾਰਨ ਦੀ ਸਜ਼ਾ ਦੇ ਦਿੱਤੀ ਸੀ। ਤਾਂ ਇਸ ਸਭ ਕੁਝ ਦੇ ਉੱਪਰ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਫੈਸਲਾ ਲੈਣਗੇ, ਇਹ ਵੇਖਣਾ ਬਹੁਤ ਜ਼ਰੂਰੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਮੀਡੀਆ ਦੇ ਸਾਹਮਣੇ ਆਏ ਨੇ, ਉਹਨਾਂ ਨੇ ਵੀ ਉਸ ਤੋਂ ਬਾਅਦ ਆਪਣੀ ਗੱਲ ਜਿਹੜੀ ਆ ਉਹ ਪੇਸ਼ ਕੀਤੀ ਹੈ। ਉਹ ਵੀ ਆਪਾਂ ਪੂਰੀ ਦੀ ਪੂਰੀ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੀ ਕੀਤੀ ਹੈ, ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤਦ ਤੱਕ ਦੇ ਲਈ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।